ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, ਬਿਕਰਮ ਮਜੀਠੀਏ ਦੇ ਵਕੀਲ ਤੇ ਉਸ ਦੀ ਭੈਣ ਹਰਸਿਮਰਤ ਕੌਰ ਨੇ ਭਗਵੰਤ ਮਾਨ ਦੇ ਖਿਲਾਫ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਬਿਆਨ ਵਿੱਚ ਕੀ ਕਿਹਾ ਹੈ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ।
ਆ ਨੇ। ਕਲੇਰ ਸਾਹਿਬ, ਪੈਸਾ ਤਾਂ ਬੜਾ ਕਹਿੰਦੇ ਸੈਂਟਰ ਨੇ ਦੇਤਾ, ਬਾਰਾਂ ਹਜ਼ਾਰ ਕਰੋੜ ਰੁਪਏ ਪਹਿਲਾਂ ਦੇਤਾ ਤੇ ਹੁਣ ਜਿਹੜਾ ਸੋਲਾਂ ਸੌ ਕਰੋੜ ਰੁਪਏ ਹਾਲਾ ਉਹ ਘੱਟ, ਹਾਲਾਂਕਿ ਘੱਟ ਦੱਸਿਆ ਜਾ ਰਿਹਾ, ਸੋਲਾਂ ਸੌ ਕਰੋੜ ਹੁਣ ਦੱਸ- ਦਿੱਤਾ। ਕਿਵੇਂ ਦੇਖਦੇ ਹੋ ਪਹਿਲਾਂ ਇਸ ਰਾਸ਼ੀ ਨੂੰ?
ਦੇਖੋ ਮੀਤ ਜੀ, ਪੰਜਾਬ ਇੱਕ ਬੇਹੱਦ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੀ ਮਾਰ ਦੇ ਵਿੱਚ ਨੇ। ਲੋਕਾਂ ਦੇ ਘਰ ਹੋਣ, ਡੰਗਰ, ਮਾਲ, ਵੱਛਾ, ਫਸਲਾਂ ਬਿਲਕੁਲ ਤਬਾਹ ਹੋ ਗਈ। ਔਰ ਅੱਜ ਪੰਜਾਬ ਨੂੰ ਜ਼ਰੂਰਤ ਹੈ, ਪੰਜਾਬ ਤੱਕਦਾ ਸੀ ਕਿ ਸਰਕਾਰਾਂ ਨੇ ਜਿਹੜੀਆਂ, ਚਾਹੇ ਸੂਬਾ ਸਰਕਾਰ ਹੈ, ਚਾਹੇ ਕੇਂਦਰ ਦੀ ਸਰਕਾਰ ਹੈ, ਕਿ ਇਸ ਆਪਦਾ ਦੇ ਸਮੇਂ ਦੇ ਵਿੱਚ ਪੰਜਾਬੀਆਂ ਦੀ ਬਾਂਹ ਫੜਨਗੇ। ਪਰ ਉਦੋਂ ਬਹੁਤ ਮਾਯੂਸੀ ਹੋਈ, ਰੋਸ ਹੋਇਆ ਜਦੋਂ ਇਹ ਦੋਨੋਂ ਸਰਕਾਰਾਂ ਨੇ ਪੰਜਾਬ ਪ੍ਰਤੀ ਇੱਕ ਰਵੱਈਆ ਇਹ ਦਿਖਾਇਆ ਕਿ ਕੋਈ ਪਰਵਾਹ ਹੀ ਨਹੀਂ। ਸੂਬਾ ਸਰਕਾਰ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਇਹਨਾਂ ਦੇ ਮੰਤਰੀ ਹੋਣ ਜਾਂ ਹੋਰ ਜਿਹੜੇ ਇਹਨਾਂ ਦੇ ਸਰਵੇ ਸਰਵਾ ਅਰਵਿੰਦ ਕੇਜਰੀਵਾਲ ਤੋਂ ਲੈ ਕੇ, ਇਹ ਆਪਦਾ ਦੇ ਸਮੇਂ 'ਚ ਪੰਜਾਬ 'ਚ ਕਿਤੇ ਦਿਖਾਈ ਨਹੀਂ ਦਿੱਤੇ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਆਸ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਬੇਨਤੀ ਕੀਤੀ, ਸਮੁੱਚੀ ਪਾਰਟੀ ਨੇ ਬੇਨਤੀ ਕੀਤੀ ਸੀ ਕਿ ਭਾਈ ਜਿਸ ਤਰੀਕੇ ਦੇ ਹਾਲਾਤ ਨੇ ਪੰਜਾਬ 'ਚ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦੀ ਜਿਹੜੀ ਰਾਹਤ ਪੈਕੇਜ ਹੈ ਉਹ ਪੰਜਾਬ ਦੇ ਲਈ ਐਲਾਨਿਆ ਜਾਵੇ। ਤੇ ਕੱਲ ਮੋਦੀ ਸਾਹਿਬ ਨੇ ਜਦੋਂ ਐਲਾਨਿਆ ਸੋਲਾਂ ਸੌ ਕਰੋੜ, ਮੈਂ ਕਿਸੇ ਸੂਬੇ ਦੇ ਖਿਲਾਫ ਨਹੀਂ, ਮੈਂ ਕਿਸੇ ਸੂਬੇ ਦੇ ਲੋਕਾਂ ਦੇ ਖਿਲਾਫ ਨਹੀਂ, ਪਰ ਹਿਮਾਚਲ ਨੂੰ ਪੰਦਰਾਂ ਸੌ ਕਰੋੜ ਤੇ ਪੰਜਾਬ ਜਿਹਦਾ ਚਾਰ ਗੁਣਾ ਵੱਧ ਨੁਕਸਾਨ ਹੋਇਆ ਉਹਨੂੰ ਸੋਲਾਂ ਸੌ ਕਰੋੜ। ਸੋ ਇਹ ਸੋਲਾਂ ਸੌ ਕਰੋੜ ਕਿਸੇ ਵੀ ਤਰੀਕੇ ਦੇ ਨਾਲ ਜੋ ਪੰਜਾਬ ਦਾ ਨੁਕਸਾਨ ਇਹਦੀ ਭਰਪਾਈ ਨਹੀਂ ਕਰ ਸਕਦਾ। ਪਰ ਹੁਣ ਇੱਕ ਬਹੁਤ ਵੱਡੀ ਕਨਫਿਊਜ਼ਨ ਕਹਿ ਲਓ, ਬਹੁਤ ਵੱਡਾ ਭੰਬਲ ਭੂਸਾ ਕਹਿ ਲਓ, ਇਹ ਗੱਲ ਖੜਾ ਹੋ ਗਿਆ। ਹੁਣ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਜੀ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲੇ ਪਹਿਲਾਂ ਪਿਆ ਕੇਂਦਰ ਦਾ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ, ਸੋਲਾਂ ਸੌ ਕਰੋੜ ਮੈਂ ਹੋਰ ਦਿੰਦਾ। ਮਤਲਬ ਹੁਣ ਜੇ ਪ੍ਰਧਾਨ ਮੰਤਰੀ ਸਾਹਿਬ ਦੀ ਮੰਨੀਏ ਤਾਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਵੀਹ ਹਜ਼ਾਰ ਕਰੋੜ ਦੀ ਮੰਗ ਹੈ, ਮੈਂ ਤੇਰਾਂ ਹਜ਼ਾਰ ਛੇ ਸੌ ਕਰੋੜ ਦੇ ਚੱਲਿਆ, ਇਹੀ ਇਹੀ ਸਮਝਿਆ ਜਾਏ। ਹੁਣ ਸੂਬਾ ਸਰਕਾਰ ਦੇ ਮੰਤਰੀ ਕਹਿੰਦੇ ਜੀ ਅਸੀਂ ਤਾਂ ਉਹ ਖਰਚ ਲਿਆ। ਕੱਲ ਮੁੰਡੀਆਂ ਸਾਹਿਬ ਦਾ ਬਿਆਨ ਸੀ, ਕਹਿੰਦੇ ਜੀ ਅਸੀਂ ਖਰਚ ਲਿਆ। ਫੇਰ ਬਰਿੰਦਰ ਗੋਇਲ ਕਹਿੰਦੇ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਪਿਆ। ਅੱਜ ਹਰਪਾਲ ਚੀਮਾ ਜੀ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ। ਸੋ ਇਹ ਹੁਣ ਜਿਹੜਾ ਬਾਰਾਂ ਹਜ਼ਾਰ ਕਰੋੜ ਜਿਹਦੀ ਪ੍ਰਧਾਨ ਮੰਤਰੀ ਗੱਲ ਕਰ ਰਹੇ ਨੇ, ਡਿਜ਼ਾਸਟਰ ਮੈਨੇਜਮੈਂਟ ਫੰਡ, ਇੱਕ ਚੀਜ਼ ਬੜੀ ਸਪਸ਼ਟ ਹੈ ਕਿ ਡਿਜ਼ਾਸਟਰ ਮੈਨੇਜਮੈਂਟ ਐਕਟ ਜੇ ਪੜ੍ਹੋਗੇ, ਇਹ ਜਿਹੜਾ ਫੰਡ ਹੈ ਇਹਨੂੰ ਆਪਦਾ ਦੇ ਸਮੇਂ 'ਚ ਹੀ ਖਰਚਿਆ ਜਾ ਸਕਦਾ। ਹੁਣ ਜੇ ਇਹ ਪੈਸਾ ਪੰਜਾਬ ਸਰਕਾਰ ਦੀ ਟ੍ਰੈਜਰੀ 'ਚ ਹੈ ਨਹੀਂ, ਹੁਣ ਗੱਲ ਮੋਟੀ-ਮੋਟੀ ਇਹ ਹੈ ਕਿ ਜੇ ਆਪਾਂ ਸਮਝੀਏ ਕਿ ਟ੍ਰੈਜਰੀ ਤਾਂ ਇੱਕੋ ਹੀ ਹੈ, ਟ੍ਰੈਜਰੀਆਂ ਤਾਂ ਦੋ ਤਿੰਨ ਹੈ ਨਹੀਂ।
ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਜਿਹੜਾ ਬਾਰਾਂ ਹਜ਼ਾਰ ਕਰੋੜ ਹੈ, ਉਹ ਤੁਸੀਂ ਰੱਖਣਾ, ਉਹਨੂੰ ਸਿਰਫ ਆਪਦਾ ਦੇ ਸਮੇਂ 'ਚ ਖਰਚਣਾ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਮਿਸਯੂਜ਼ ਕਰ ਲਿਆ? ਸਵਾਲ ਤਾਂ ਹੁਣ ਇਹ ਵੱਡਾ ਉੱਠ ਗਿਆ ਕਿ ਜੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲੇ ਪਿਆ, ਮਤਲਬ ਪ੍ਰਧਾਨ ਮੰਤਰੀ ਦਾ ਕਹਿਣਾ, ਪ੍ਰਧਾਨ ਮੰਤਰੀ ਇਦਾਂ ਤਾਂ ਕੋਈ ਸਟੇਟਮੈਂਟ ਦਿੰਦੇ ਨਹੀਂ, ਮਤਲਬ ਉਹਨਾਂ ਕੋਲੇ ਕੋਈ ਡਾਕੂਮੈਂਟ ਨੇ ਜਿਹੜੇ ਕਹਿੰਦੇ ਨੇ ਕਿ ਸੂਬੇ ਕੋਲੇ ਬਾਰਾਂ ਹਜ਼ਾਰ ਕਰੋੜ ਹੈ। ਹੁਣ ਜੇ ਬਾਰਾਂ ਹਜ਼ਾਰ ਕਰੋੜ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੋਲੇ ਸੀ ਤਾਂ ਭਾਈ ਇਹਨਾਂ ਨੇ ਖਰਚਿਆ ਕਿਉਂ ਨਹੀਂ? ਦਸ ਅਗਸਤ ਨੂੰ ਹੜ੍ਹਾਂ ਦੀ ਦਸਤਕ ਪੰਜਾਬ ਦੇ ਵਿੱਚ ਆ ਗਈ ਸੀ। ਦਸ ਅਗਸਤ ਤੋਂ ਲੈ ਕੇ ਅੱਜ ਦਸ ਸਤੰਬਰ ਆ ਗਿਆ, ਕਿੱਥੇ ਗਿਆ ਜੀ ਉਹ ਬਾਰਾਂ ਹਜ਼ਾਰ ਕਰੋੜ? ਔਰ ਜੇ ਤੁਸੀਂ ਮੋਟੇ ਤੌਰ ਤੇ ਮਤਲਬ ਪੰਜਾਬ ਦੇ ਵਿੱਚ ਅਸੀਂ ਘੁੰਮੇ ਆ, ਸੋਲਾਂ ਸੌ ਸਤਾਰਾਂ ਸੌ ਪਿੰਡ ਹੈ ਜਿਹੜਾ ਬਹੁਤ ਜ਼ਿਆਦਾ ਹੜ੍ਹਾਂ ਕਰਕੇ ਪ੍ਰਭਾਵਿਤ ਹੈ, ਪੂਰਾ ਡੁੱਬ ਗਿਆ।
ਪੂਰੇ ਡੁੱਬ ਗਿਆ।
ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲੇ ਸਮਝੋ ਆ ਗਿਆ, ਤੇ ਤਾਂ ਕੱਲੇ ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚ ਸਕਦੇ ਸੀ, ਮੁੜ ਵਸੇਵੇ ਲਈ ਖਰਚ ਸਕਦੇ ਸੀ, ਜੋ ਅੱਜ ਲੋਕਾਂ ਨੂੰ ਸਾਧਨ ਸਹੂਲਤ ਚਾਹੀਦੀ ਹੈ ਉਹਦੇ ਲਈ ਜਾ ਸਕਦਾ ਸੀ। ਫਿਰ ਉਹ ਬਾਰਾਂ ਹਜ਼ਾਰ ਕਰੋੜ ਖਰਚਿਆ ਕਿਉਂ ਨਹੀਂ? ਜੇ ਹਰਪਾਲ ਚੀਮਾ ਜੀ ਕਹਿੰਦੇ ਨੇ ਵੀ ਅਸੀਂ ਖਰਚ ਲਿਆ, ਤਾਂ ਫਿਰ ਉਹ ਕਿੱਥੇ ਖਰਚ ਲਿਆ? ਮਤਲਬ ਉਹ ਬਾਰਾਂ ਹਜ਼ਾਰ ਕਰੋੜ ਜਿਹੜਾ ਪੰਜਾਬ ਲਈ ਸੀ, ਜਿਹੜਾ ਇਹੀ ਜਿਹੀ ਸਥਿਤੀ 'ਚ ਆਪਦਾ 'ਚ ਪੰਜਾਬੀਆਂ ਦੇ ਕੰਮ ਆਉਣਾ ਸੀ, ਕਿਤੇ ਉਹ ਵੀ ਤਾਂ ਨਹੀਂ ਅਰਵਿੰਦ ਕੇਜਰੀਵਾਲ ਤੇ ਲੁਟਾਤਾ?
ਕਲੇਰ ਸਾਹਿਬ, ਇੱਕ ਇਹ ਚੀਜ਼ ਹੋਰ ਹੈਗੀ ਆ ਕਿ ਇਹ ਤਾਂ ਔਨ ਰਿਕਾਰਡ ਕਹਿ ਰਹੀ ਹੈ ਸਰਕਾਰ ਕਿ ਅਸੀਂ ਇਕਹੱਤਰ ਕਰੋੜ ਰੁਪਏ ਖਰਚ ਕੀਤਾ ਸੀ, ਵੰਡਤਾ ਇਕਹੱਤਰ ਕਰੋੜ ਰੁਪਏ। ਇੱਕ ਪਾਸੇ ਉਹ ਵੀਹ ਹਜ਼ਾਰ ਕਰੋੜ ਦੀ ਮੰਗ ਕਰਦੇ ਆ, ਆਪ ਜਦੋਂ ਖਰਚੇ ਦੀ ਗੱਲ ਕਰਦੇ ਆ ਤਾਂ ਉਹ ਇਕਹੱਤਰ ਕਰੋੜ ਖਰਚਦੇ ਆ। ਹਾਲਾਂਕਿ ਸਟੇਟ ਤੇ ਸੈਂਟਰ ਦੀ ਅਗਰ ਮੈਨੇਜਮੈਂਟ ਦੀ ਗੱਲ ਕਰੀਏ ਪੈਸੇ ਦੀ, ਤਾਂ ਪੱਚੀ ਪਰਸੈਂਟ ਸਟੇਟ ਨੇ ਪਾਉਣਾ, ਪਚੱਤਰ ਪਰਸੈਂਟ ਸੈਂਟਰ ਨੇ ਪਾਉਣਾ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤਾਂ ਆਪ ਪੰਜਾਬ ਸਰਕਾਰ ਨੇ ਮਹਿਜ਼ ਇਕਹੱਤਰ ਕਰੋੜ ਰੁਪਏ ਖਰਚ ਕੀਤਾ ਇਸ ਪੂਰੇ ਇੰਸੀਡੈਂਟ ਤੋਂ ਬਾਅਦ।
ਦੇਖੋ, ਬੜੀ ਕਮਾਲ ਦੀ ਗੱਲ ਹੈ ਕਿ ਸੋਲਾਂ ਸੌ ਕਰੋੜ ਜੇ ਨਾ ਕਾਫੀ ਪੈ ਰਿਹਾ, ਜਿੰਨਾ ਪੰਜਾਬ ਦਾ ਨੁਕਸਾਨ ਹੋ ਗਿਆ। ਤੁਸੀਂ ਮਾਝੇ ਵੱਲ ਜਾ ਕੇ ਦੇਖੋ, ਸੌ ਸੌ ਸਵਾ ਸਵਾ ਸੌ ਪਿੰਡ ਪਾਣੀ ਦੇ ਨੀਚੇ ਹੀ ਚਲਾ ਗਿਆ, ਮਤਲਬ ਪਿੰਡ ਹੈ ਹੀ ਨਹੀਂ ਉੱਥੇ, ਨਾ ਘਰ ਨੇ ਨਾ ਖੇਤ ਨੇ। ਤੇ ਜੇ ਸੋਲਾਂ ਸੌ ਕਰੋੜ ਨੂੰ ਆਪਾਂ ਸਮਝਦੇ ਹਾਂ ਕਿ ਪੰਜਾਬ ਲਈ ਨਾ ਕਾਫੀ ਹੈ, ਜਿੱਡਾ ਵੱਡਾ ਨੁਕਸਾਨ ਹੈ, ਇਹ ਇਕਹੱਤਰ ਕਰੋੜ ਦੀ ਕਿੱਥੇ ਗੱਲ ਕਰਦੇ? ਉਹਨਾਂ ਨੇ ਇਕਹੱਤਰ ਵੀ ਨਹੀਂ ਖਰਚਿਆ ਹੋਣਾ। ਜੋ ਹਾਲਾਤ ਨੇ ਤੁਸੀਂ ਦੇਖੇ ਹੀ ਹੈ ਕਿ ਕਿੱਦਾਂ ਆਪਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਨੂੰ ਖੜਾ ਕੇ ਜਾਲੀ ਹੜ੍ਹ ਪੀੜਤ ਦਿਖਾ ਕੇ ਮੁੱਖ ਮੰਤਰੀ ਫੋਟੋ ਸ਼ੂਟ ਕਰਾ ਕੇ ਆਏ, ਸੜਕ ਤੇ ਜਾ ਕੇ ਚੌਂਕੜੀ ਮਾਰ ਕੇ ਬਹਿ ਗਏ। ਦੇਖੋ, ਮੈਂ ਪੰਜਾਬ ਦੇ ਮੁੱਖ ਮੰਤਰੀ ਦੀ ਸੁੱਖ ਮੰਗਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਦੇ ਉਹ ਹਸਪਤਾਲ 'ਚ ਨੇ, ਮੈਂ ਕਹਿੰਦਾ ਕਿ ਜੀ ਸਾਡੇ ਮੁੱਖ ਮੰਤਰੀ ਨੇ ਜਲਦੀ ਸਿਹਤਯਾਬ ਹੋ ਕੇ ਆਉਣ, ਪਰ ਇਹ ਸਮਾਂ ਨਹੀਂ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਪੰਜਾਬ ਦਾ ਕੇਸ ਸਟਰੋਂਗਲੀ ਪੁੱਟ ਅਪ ਕਿਹਨੇ ਕਰਨਾ ਸੀ? ਪੰਜਾਬ ਦੇ ਮੁੱਖ ਮੰਤਰੀ ਨੇ ਕਰਨਾ ਸੀ। ਨਾ ਕੋਈ ਹੋਰ ਉੱਥੇ ਸੀਨੀਅਰ ਮਿਨਿਸਟਰ ਨਹੀਂ ਮੈਂ ਦੇਖਿਆ, ਮੁੰਡੀਆ ਸਾਹਿਬ ਨੂੰ ਭੇਜਿਆ ਗਿਆ। ਕੋਈ ਸਰਕਾਰ ਦੇ ਵਿੱਚ ਜਾਂਦੇ ਉੱਥੇ ਵਿੱਤ ਮੰਤਰੀ ਹਰਪਾਲ ਚੀਮਾ ਕਿਉਂ ਨਹੀਂ ਗਏ? ਹਰਪਾਲ ਚੀਮਾ ਨੇ ਜਾ ਕੇ ਪੰਜਾਬ ਦੀ ਗੱਲ ਉੱਥੇ ਕਿਉਂ ਨਹੀਂ ਕੀਤੀ? ਚਲੋ ਮੁੱਖ ਮੰਤਰੀ ਹਸਪਤਾਲ 'ਚ ਇੱਕ ਮਿੰਟ ਲਈ ਮੰਨ ਲਿਆ, ਫਿਰ ਹਰਪਾਲ ਚੀਮਾ ਕੀ ਕਰਦੇ ਸੀ?
ਅਸਲ ਦੇ ਵਿੱਚ ਹੁਣ ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਭਾਈ ਘਪਲਾ ਜੇ ਕੀਤਾ ਤਾਂ ਆਮ ਆਦਮੀ ਪਾਰਟੀ ਨੇ ਕੀਤਾ, ਇਹਨਾਂ ਦੀ ਜਾਂਚ ਖੋਲੋ। ਪਰ ਜਦੋਂ ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਮੰਨ ਲਿਆ ਕਿ ਬਾਰਾਂ ਹਜ਼ਾਰ ਕਰੋੜ ਇੱਕ ਸੋਲਾਂ ਸੌ ਕਰੋੜ ਚ ਐਡ ਕਰਤਾ, ਮਤਲਬ ਸਾਢੇ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਪ੍ਰਧਾਨ ਮੰਤਰੀ ਜੇ ਮੰਨੀ ਜਾਂਦੇ ਨੇ, ਤਾਂ ਫਿਰ ਕੇਂਦਰ ਸਰਕਾਰ ਬਾਰਾਂ ਹਜ਼ਾਰ ਕਰੋੜ ਪੰਜਾਬ ਨੂੰ ਜਲਦ ਜਾਰੀ ਕਰੇ। ਜੇ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਗੱਲ ਕਹਿੰਦੇ ਹੋ ਕਿ ਇਹਨਾਂ ਕੋਲੇ ਸੀ, ਜੇ ਉਹ ਮਿਸਯੂਜ਼ ਹੋ ਗਿਆ ਤਾਂ ਉਹਦੀ ਜਾਂਚ ਕਰੋ, ਜਿਹੜੇ ਚਾਹੇ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਅਫਸਰ ਹੈ, ਜੇ ਘਪਲਾ ਹੋਇਆ ਤਾਂ ਸਜ਼ਾ ਦਿਓ ਇਹਨਾਂ ਨੂੰ। ਪੰਜਾਬੀ ਕਿਉਂ ਸਜ਼ਾ ਭੁਗਤਣ?
ਤੁਸੀਂ ਕੀ ਆਪਣੇ ਮੁੱਖ ਮੰਤਰੀ ਨੂੰ ਕਿਤੇ ਦੇਖਿਆ ਕਿ ਸਰਕਾਰ ਦਾ ਕੋਈ ਨੁਮਾਇੰਦਾ ਪੱਚੀ ਦਿਨਾਂ 'ਚ ਉਹਨਾਂ ਨੇ ਤੁਹਾਡੇ ਤਾਈਂ ਪਹੁੰਚ ਕਰਕੇ ਤੁਹਾਨੂੰ ਕੋਈ ਵੱਡੀ ਰਾਹਤ ਦਿੱਤੀ ਹੈ? ਕੀ ਪ੍ਰਸ਼ਾਸਨ ਤੁਹਾਡੇ ਨਾਲ ਖੜਿਆ ਹੈਗਾ? ਕਿ ਅੱਜ ਦਾ ਮੁੱਖ ਮੰਤਰੀ ਇਹਨੇ ਪੱਚੀ ਦਿਨ ਲੋਕਾਂ ਨੂੰ ਸ਼ਕਲ ਤਾਂ ਕੀ ਦਿਖਾਣੀ ਸੀਗੀ, ਜਾ ਕੇ ਡ੍ਰਿਪ ਲਾ ਕੇ ਫੋਰਟਿਸ 'ਚ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਐਡਮਿਟ ਹੋ ਗਿਆ। ਕੱਲ ਮੈਂ ਕਿਸੇ ਨੂੰ ਮਿਲਣ ਵਾਸਤੇ ਫੋਰਟਿਸ ਗਈ ਸੀ, ਮੈਂ ਉੱਥੇ ਦੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ, ਕਹਿੰਦੇ ਕੋਈ ਬਿਮਾਰੀ ਉਹਨੂੰ ਨਹੀਂ ਹੈਗੀ। ਮਤਲਬ ਮੁੱਖ ਮੰਤਰੀ ਹੈਗਾ ਤਾਂ ਫਿਰ ਪੀਜੀਆਈ ਜਾਣਾ ਸੀਗਾ। ਪੀਜੀਆਈ ਇਸ ਕਰਕੇ ਨਹੀਂ ਕਿਉਂਕਿ ਸਾਰਾ ਜੱਗ ਜ਼ਾਹਿਰ ਹੋ ਜਾਂਦਾ। ਹੁਣ ਚਾਰ ਦਿਨਾਂ ਦਾ ਲੋਕਾਂ ਦੇ ਲੱਖਾਂ ਦਾ ਖਰਚਾ ਕਰਕੇ ਉੱਥੇ ਬੈਠਿਆ ਹੋਇਆ ਹੈਗਾ। ਮਹਿਸੂਸ ਹੁੰਦਾ ਹੈ ਕਿ ਜਿੱਥੇ ਪੰਜਾਬ ਦੀ ਸਰਕਾਰ ਫੇਲ ਹੋ ਕੇ ਨਾ ਹੈਗੀ, ਉੱਥੇ ਬਿਨਾਂ ਸਰਕਾਰ ਦਾ ਇੱਕ ਮੁੱਖ ਮੰਤਰੀ ਦੇ ਸਾਰੇ ਫਰਜ਼ ਸੁਖਬੀਰ ਜੀ ਅਦਾ ਕਰ ਰਹੇ, ਬਲਕਿ ਇੱਥੇ ਤਾਈਂ ਸਾਡੇ ਮੁੱਖ ਮੰਤਰੀ ਨੇ ਸੈਂਟਰ ਨੂੰ ਪੈਕੇਜ ਵਾਸਤੇ ਚਿੱਠੀ ਤੱਕ ਨਹੀਂ ਲਿਖੀ। ਟੈਕਸ ਦਾ ਪੈਸਾ ਵੀ ਉਸ ਖਜ਼ਾਨੇ 'ਚ ਜਮ੍ਹਾਂ ਹੁੰਦਾ, ਸਾਡਾ ਹੱਕ ਬਰਾਬਰ ਦਾ ਹੈਗਾ, ਪਰ ਸਾਡਾ ਮੁੱਖ ਮੰਤਰੀ ਨਹੀਂ ਉਹ ਹੱਕ ਮੰਗੂਗਾ ਤੇ ਫਿਰ ਪ੍ਰਧਾਨ ਮੰਤਰੀ ਆ ਕੇ ਇੱਕ ਮੈਂ ਤਾਂ ਸਮਝੇ ਭੱਦਾ ਮਜ਼ਾਕ ਕਰਕੇ ਗਏ ਪੰਜਾਬੀਆਂ ਦੇ ਨਾਲ। ਸੋਲਾਂ ਸੌ ਕਰੋੜ ਜਿਹੜਾ ਕਹਿ ਗਏ ਨੇ, ਇਸ ਤੋਂ ਵੱਧ ਤਾਂ ਮੈਨੂੰ ਲੱਗਦਾ ਪੰਜਾਬੀਆਂ ਨੇ ਆਪਦੇ ਜੇਬ ਤੋਂ ਕੱਢ ਕੇ ਹੀ ਲਗਾਤਾ ਆਪਣੀ ਜਾਨ ਬਚਾਉਣ ਵਾਸਤੇ। ਤੇ ਜੇ ਬਾਰਾਂ ਹਜ਼ਾਰ ਕਰੋੜ ਰੁਪਏ ਆਮ ਆਦਮੀ ਦਾ ਸਰਕਾਰ ਇਹ ਭਗਵੰਤ ਮਾਨ ਤੇ ਚੀ ਹਰਪਾਲ ਚੀਮਾ ਜੇ ਖੁਰਦ-ਮੁਰਦ ਕਰਕੇ ਇਹਨੂੰ ਵੀ ਖਾ ਕੇ ਇਸ਼ਤਿਹਾਰਾਂ 'ਚ ਇਹਨਾਂ ਨੇ ਗਵਾਤਾ ਹੈ ਤੇ ਕੇਜਰੀਵਾਲ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਲੋਕਾਂ ਦਾ ਪੈਸਾ, ਫਿਰ ਤਾਂ ਇਹਨਾਂ ਨੂੰ ਜੇਲ੍ਹ ਕੀ, ਇਹਨੂੰ ਚੱਕ ਕੇ ਲੋਕਾਂ ਨੂੰ ਆਪ ਜੇਲ੍ਹ 'ਚ ਸਿੱਟਣਾ ਚਾਹੀਦਾ। ਦੇਖੋ, ਇਹਨੂੰ ਡਰਾਮੇ ਤੋਂ ਇਲਾਵਾ ਹੋਰ ਕੁਝ ਆਂਦਾ ਨਹੀਂ। ਥੱਲੇ ਬਹਿ ਕੇ ਚਾਰ ਰੋਟੀਆਂ ਖਾ ਲਓ, ਕਿਸੇ ਨੂੰ ਗਲੇ ਲਾ ਲਓ। ਗੱਲ ਤਾਂ ਇੱਥੇ ਚੰਡੀਗੜ੍ਹ 'ਚ ਚਰਚਾ ਆ ਹੈਗੀ, ਜਾਣਬੁੱਝ ਕੇ ਕੇਜਰੀਵਾਲ ਉੱਥੇ ਆਪ ਦੇ ਸ਼ਰਾਬ ਦੇ ਘੁਟਾਲਿਆਂ ਤੋਂ ਬਚਣ ਵਾਸਤੇ ਜਿਹੜੀ ਪੇਸ਼ੀ ਸੀਗੀ ਉਹਦੇ ਕਰਕੇ ਪੰਜਾਬ ਦੇ ਇਹਨੇ ਬਹਾਨਾ ਦਿੱਤਾ। ਪੰਜਾਬ ਦੇ ਇਹਨਾਂ ਦੋਵਾਂ 'ਚ ਊਂ ਹੀ ਖਿੱਚੋਤਾਈ ਚੱਲ ਰਹੀ ਹੈ। ਕੇਜਰੀਵਾਲ ਦੇ ਆਉਣ ਤੋਂ ਇੱਕ ਦਿਨ ਪਹਿਲੇ ਤਬੀਅਤ ਖਰਾਬ ਹੋ ਕੇ ਡ੍ਰਿਪ ਲਾ ਕੇ ਆਪਦੇ ਬਿਸਤਰ 'ਚ ਆ ਲੇਟ ਗਿਆ। ਨੂੰ ਬੰਦੇ ਨੂੰ ਅਕਲ ਹੀ ਨਹੀਂ ਕਹਿ ਲੋ, ਤਜਰਬਾ ਹੀ ਨਹੀਂ, ਇਹਦਾ ਅਸੀਂ ਸਾਰਾ ਭੋਗ ਰਹੇ ਹਾਂ। ਜਿਹਨੇ ਮੈਂ ਤਾਂ ਕਹਿੰਦੀ ਇਸ ਸਾਲ ਦੀ ਕੀ ਤਿੰਨ ਸਾਲਾਂ ਦੀ ਮੀਟਿੰਗ ਦੇ ਵਾਸਤੇ ਜੇ ਇੱਕ ਵਾਰੀ ਜਿਸ ਬੰਦੇ ਨੇ ਕੀਤੀ ਹੋਈ ਨਹੀਂ, ਜਿਹੜਾ ਰਾਤ ਨੂੰ ਪਤਾ ਨਹੀਂ ਕਿੰਨੇ ਕਿੰਨੇ ਥਾਵਾਂ 'ਚ ਗੇੜਾ ਲਾ ਕੇ ਰਾਤ ਦੇ ਗਿਆਰਾਂ ਵਜੇ ਪਹੁੰਚਦੇ ਨੇ, ਰੋਟੀ ਖਾ ਕੇ ਥੱਕੇ ਟੁੱਟੇ ਸੌ ਜਾਂਦੇ ਤੇ ਅਗਲੇ ਦਿਨ ਫੇਰ ਚੱਲ ਸੋ ਚੱਲ। ਪਰ ਇਹ ਹੈਗਾ ਕਿ ਇੱਕ ਜਜ਼ਬੇ ਦੇ ਨਾਲ, ਇੱਕ ਇਮਾਨਦਾਰੀ ਦੇ ਨਾਲ ਤੇ ਲੋਕਾਂ ਨੂੰ ਰੱਬ ਦਾ ਰੂਪ ਸਮਝ ਕੇ ਇੱਕ ਸੇਵਾ 'ਚ ਉਹ ਲੱਗੇ ਹੋਏ ਨੇ।